ਵੱਡੀ ਤੇ ਅਹਿਮ ਖਬਰ ਅਸੀਂ ਤੁਹਾਰਾਂ ਨਾਲ ਸਾਂਝੀ ਕਰਨ ਜਾ ਰਹੇ ਹਾਂ ਦੱਸ ਦਈਏ ਕਿ ਪੰਜਾਬੀ ਇੰਡਸਟਰੀ ਦਾ ਬੁਲੰਦ ਵਾਇਸ ਦਾ ਮਾਲਕ ਜਵਾ ਰਾਜਵੀਰ ਚਵੰਦਾ ਦੇਸਾ ਕਿ ਬੱਦੀ ਨਾਲਾਗੜ ਵਾਲੇ ਰੋਡ ਦੇ ਉੱਪਰ ਐਕਸੀਡੈਂਟ ਹੋ ਗਿਆ ਬਾਈਕ ਤੇ ਰਾਈਡ ਕਰਦੇ ਸਮੇਂ ਇਹ ਜਿਹੜੀ ਘਟਨਾ ਵਾਪਰੀ ਉਹਦੇ ਨਾਲ ਰਾਜਵੀਰ ਚਵੰਦਾ ਅਕਸਰ ਹੀ ਪਹਿਲਾਂ ਵੀ ਜਿਹੜੇ ਆ ਬਾਈਕ ਰਾਈਡਰ ਹਨ ਉਹ ਬਾਈਕ ਤੇ ਰਾਈਡ ਵਗੈਰਾ ਕਰਨ ਦੇ ਲਈ ਲਦਾਖ ਹਿਮਾਚਲ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਾਂਦੇ ਰਹਿੰਦੇ ਸਨ ਤਾਂ ਇਸ ਵਾਰ ਵੀ ਉਹ ਸ਼ਿਮਲੇ ਨੂੰ ਜਾ ਰਹੇ ਸੀ ਤਾਂ ਬੱਦੀ ਨਾਲਾਗੜ ਰੋਡ ਦੇ ਉੱਪਰ ਇੱਕ ਅਵਾਰਾ ਪਸ਼ੂ ਦੇ ਟਕਰਾਉਣ ਦੇ ਨਾਲੇ ਜਿਹੜਾ ਹਾਦਸਾ ਵਾਪਰਿਆ ਦੱਸਦੇ ਕਿ ਰਾਜੀਵਰ ਜਵੰਦਾ ਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਨੇ ਉਹਨਾਂ ਦਾ ਜਿਹੜਾ ਬ੍ਰੇਨ ਹੈ ਉਹ ਵੀ ਡੈਮੇਜ ਹੋ ਗਿਆ ਤੇ ਰੀੜ ਦੀ ਹੱਡੀ ਦੇ ਵਿੱਚ ਜਿਹੜੀ ਆ ਬਹੁਤ ਗੰਭੀਰ ਸੱਟ ਲੱਗੀ ਆ ਸੋ ਅਸੀਂ ਵੀ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਵੀ ਸਾਰੇ ਜਣੇ ਤਾਂ ਜੋ ਛੇਤੀ ਤੋਂ ਛੇਤੀ ਇਹ ਠੀਕ ਹੋ ਜੇ ਡਾਕਟਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਸੱਟਾਂ ਨੇ ਬਹੁਤ ਜ਼ਿਆਦਾ ਗੰਭੀਰ ਲੱਗੀਆਂ ਨੇ ਇਹ ਤਾਂ ਕਿਸੇ ਨੂੰ ਵੀ ਜਿਹੜਾ ਮਿਲਣ ਨਹੀਂ ਦਿੱਤਾ ਜਾ ਰਿਹਾ ਉਸ ਦੇ ਪਰਿਵਾਰਕ ਮੈਂਬਰ ਤੇ ਪੰਜਾਬੀ ਇੰਡਸਟਰੀ ਦੇ ਸਾਰੇ ਹੀ ਜਿੰਨੇ ਵੀ ਸਤਾਰੇ ਨੇ ਉਹ 40 ਸਸ ਹਸਤਾਲ ਦੇ ਵਿੱਚ ਲਗਾਤਾਰ ਪਹੁੰਚ ਰਹੇ ਨੇ ਸੋਰਾਜਵੀਰ ਜਮੰਦਰ ਦੇ ਜਿਹੜੀਆਂ ਸੱਟਾਂ ਨੇ ਉਹ ਕਾਫੀ ਗੰਭੀਰ ਨੇ ਹੁਣ ਤਾਂ ਸਿਰਫ ਅਰਦਾਸਾਂ ਹੀ ਕੰਮ ਆਉਣਗੀਆਂ ਸਾਰੇ ਜਣਿਆਂ ਦੇ ਲਈ ਇਹ ਇਹ ਬੇਨਤੀ ਹੈ ਕਿ ਆਓ ਆਪਾਂ ਉਹਦੇ ਲਈ ਅਰਦਾਸ ਕਰੀਏ ਤਾਂ ਜੋ ਛੇਤੀ ਤੋਂ ਛੇਤੀ ਉਹ ਸਿਹਤਯਾਬ ਹੋ ਕੇ ਆਪਣੇ ਮਾਪਿਆਂ ਦੇ ਕੋਲ ਆ ਜਾਵੇ ਕਿਉਂਕਿ ਪੰਜਾਬੀ ਇੰਡਸਟਰੀ ਵਿੱਚ ਰਾਜਵੀਰ ਜਮੰਦਰ ਉਹ ਇੱਕ ਅਜਿਹਾ ਸਿੰਗਰ ਹੈ ਜਿਸਦੀ ਆਵਾਜ਼ ਬਹੁਤ ਹੀ ਜ਼ਿਆਦਾ ਵੱਖਰੀ ਹੈ ਤੇ ਹਰ ਇੱਕ ਕਲਾਕਾਰ ਦੀ ਆਪਣੀ ਆਪਣੀ ਏਮੇ ਤੈ ਸਾਰੇ ਹੀ ਸਤਾਰ ਨੇ ਜਿਹੜੇ ਪੰਜਾਬ ਇੰਡਸਟਰੀ ਦੇ ਬਹੁਤ ਅਨਮੋਲ ਹੀਰੇ ਨੇ ਪੰਜਾਬ ਦੇ ਹੜਾਂ ਦੇ ਦੌਰਾਨ ਤੁਸੀਂ ਦੇਖਿਆ ਕਿਸ ਤਰ੍ਹਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਖੜੇ ਨੇ ਇਸ ਤਰ੍ਹਾਂ ਹੀ ਰਾਜਵੀਰ ਜਵੰਦਾ ਵੀ ਸਾਰਿਆਂ ਦੇ ਨਾਲ ਖੜਦਾ ਸੀ ਤਾਂ ਹੁਣ ਉਸ ਦੇ ਉੱਪਰ ਜਿਹੜਾ ਵਿਚਾਰਾ ਦੇ ਉੱਪਰ ਇਹ ਦੁੱਖਾਂ ਦਾ ਪਹਾੜ ਠਟਿਆ ਉਸ ਦੇ ਸੱਟਾਂ ਵੱਜੇ ਨੇ ਕਾਫੀ ਗੰਭੀਰ ਨੇ ਤانوں ਦੱਸ ਦੀ ਕਿ ਰਾਜਵੀਰ ਜਬੰਦਾ ਗਰਦਾਸ ਮਾਨ ਪੰਜਾਬੀ ਇੰਡਸਟਰੀ ਦੇ ਬਾਬਾ ਬੋੜ ਕਲਾਕਾਰ ਜਿਹੜੇ ਉਹਨਾਂ ਦੇ ਵੀ ਬਹੁਤ ਵੱਡੇ ਫੈਨਸ ਹਨ ਅਕਸਰ ਤੁਸੀਂ ਡੱਬਲੀ ਲੈ ਕੇ ਸਟੇਜ ਤੇ ਗਾਣੇ ਮੈਨੂੰ ਸੁਣਿਆ ਹੋਵੇਗਾ ਗਰਦਾਸ ਮਾਨ ਨੂੰ ਵੀ ਫੋਲੋ ਕਰਦੇ ਸਨ ਤਾਂ ਗਰਦਾਸ ਮਾਨ ਵੀ ਪੌਟਿੰਗ ਹਸਪਤਾਲ ਦੇ ਵਿੱਚ ਪਹੁੰਚੇ ਸੀ ਤਾਂ ਗੁਲਾਬ ਸਿੱਧੂ ਮਨਕੀਰ ਤੌਲਖ ਤੇ ਆਪਣੇ ਹੋਰ ਬਹੁਤ ਸਾਰੇ ਜਿਹੜੇ ਨਾਮੀ ਇੰਡਸਟਰੀ ਦੇ ਕਲਾਕਾਰ ਨੇ ਕਿਉਂਕਿ ਸਾਰਿਆਂ ਦਾ ਨਾਮ ਨਹੀਂ ਲਿਆ ਜਾ ਸਕਦਾ ਸਾਰੇ ਹੀ ਤਕਰੀਰਾਂ 'ਤੇ ਪਹੁੰਚੇ ਨੇ ਜਿੰਨੇ ਵੀ ਇੰਡਸਟਰੀ ਇਹ ਮੌਜੂਦਾ ਸਮੇਂ ਦੇ ਵਿੱਚ ਮੁਹਾਲੀ ਸ਼ਹਿਰ ਦੇ ਵਿੱਚ ਪ੍ਰੈਜ਼ੈਂਟ ਹੈ ਉਹ ਸਾਰੇ ਹੀ ਉਸ ਦਾ ਹਾਲਚਾਲ ਜਾਣਨ ਦੇ ਲਈ ਪਹੁੰਚੇ ਨੇ ਤਾਂ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਨਿਕਲ ਕੇ ਜਿਸ ਦੇ ਵਿੱਚ ਨਾਮੀ ਸ਼ਖਸੀਅਤਾਂ ਜਿਹੜੀਆਂ ਵੀਡੀਓਜ਼ ਪਾ ਰਹੀਆਂ ਨੇ ਸੋਸ਼ਲ ਮੀਡੀਆ ਤੇ ਬਹੁਤ ਸਾਰਿਆਂ ਨੇ ਅਰਦਾਸ ਕੀਤੀ ਹੈ ਕਿ ਰਾਜਵੀਰ ਜਵੰਦੇ ਨੂੰ ਕੁਝ ਵੀ ਨਾ ਹੋਵੇ ਉਹ ਸਹੀ ਸਲਮਤ ਹੋਵੇ ਠੀਕ ਠਾਕ ਆਪਣੇ ਕਰੇ ਪਹੁੰਚਾ ਵੀ ਕਿਉਂਕਿ ਇਹ ਜਿਹੜੀ ਖਬਰ ਇੱਕੋ ਦਮ ਹੀ ਲੋਕਾਂ ਦੇ ਵੱਲੋਂ ਜਿਹੜੀ ਵੜਾ ਦਿੱਤੀ ਗਈ ਹੈ ਹਾਲਾਂਕਿ ਸੱਟਾਂ ਤਾਂ ਲੱਗੀਆਂ ਨੇ ਵੀ ਰਿੰਦੇ ਵਿੱਚ ਰੀੜ ਦੀ ਹੱਡੀ ਦੇ ਵਿੱਚ ਵੀ ਪਰ ਲੋਕ ਸੋਸ਼ਲ ਮੀਡੀਆ ਦੇ ਉੱਪਰ ਖਬਰ ਨੂੰ ਚੜ੍ਹਾ ਵਧਾ ਕੇ ਵੀ ਬਹੁਤ ਜ਼ਿਆਦਾ ਦੱਸ ਦਿੰਦੇ ਨੇ ਕਿ ਉਸ ਦਾ ਪ੍ਰੇਨ ਹੈ ਜਿਹੜਾ ਡੈਮੇਜ ਹੋ ਗਿਆ ਉਹ ਕਦੇ ਉੱਠ ਨਹੀਂ ਪਾਊਗਾ ਜੇ ਨਹੀਂ ਪਾਊਗਾ ਸੋ ਇਸ ਤਰ੍ਹਾਂ ਦੀ ਜਿਹੜੀ ਘਟੀਆਂ ਇਨਸਾਨ ਵੀ ਨੇ ਜਿਹੜੇ ਤਾਂ ਫੇਮ ਦੇ ਕਰਕੇ ਪੋਸਟਾਂ ਪਾ ਰਹੇ ਨੇ ਸੋ ਇਦਾਂ ਦੀ ਕੋਈ ਗੱਲ ਨਹੀਂ ਹੈ ਕਿ ਡਾਕਟਰੀ ਇਲਾਜ ਬਹੁਤ ਪਰੇ ਤੋਂ ਪਰੇ ਪਏ ਨੇ ਨੇ ਸੋ ਅਰਦਾਸ ਕਰਨ ਦਾ ਟਾਈਮ ਆ ਕਿ ਛੇਤੀ ਛੇਤੀ ਉਹ ਡਾਕਟਰੀ ਇਲਾਜ ਦੇ ਨਾਲ ਕੀ ਬੋਕੇ ਆਪਣਾ ਪਹਿਲਾ ਵਾਂਗ ਐ ਦੁਨੀਆਂ ਦੇ ਵਿੱਚ ਉਸੇ ਤਰ੍ਹਾਂ ਹੱਸਦੇ ਖੇਡਦੇ ਹੋ ਜਾਣ ਤਾਂ ਥੋੜਾ ਸਮਾਂ ਪਹਿਲਾਂ 46 ਹਸਪਤਾਲ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਦੀ ਮਾਤਾ ਜੀ ਉਹਨਾਂ ਦੇ ਵਾਈਫ ਉਹਨਾਂ ਦੇ ਭੈਣ ਸਾਰੇ ਹੀ ਪਹੁੰਚ ਚੁੱਕੇ ਸਨ ਤਾਂ ਬਹੁਤ ਸਾਰੇ ਜਿਹੜੇ ਪੋਲਿਟੀਕਲ ਲੀਡਰ ਨੇ ਪੰਜਾਬ ਦੀ ਸਰਕਾਰ ਦੇ ਉਹਨਾਂ ਟੇਬਲ ਵੀ ਟਵੀਟ ਕਰਕੇ ਉਹਨਾਂ ਦੀ ਸਿਹਤ ਯਾਪੀ ਦੇ ਲਈ ਅਰਦਾਸਾਂ ਕੀਤੀਆਂ ਗਈਆਂ ਨਹੀਂ ਸੋ ਇਹ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਜਿਹੜੇ ਨਾਮੀ ਗਾਇਕ ਨੇ ਉੱਥੇ ਲਗਾਤਾਰ ਪਹੁੰਚ ਰਹੇ ਨੇ ਸੋ ਸਾਰਾ ਹੀ মিডিਆ ਵੀ ਉਹਨਾਂ ਦੀ ਇਸ ਜਿਹੜੀ ਮਤਭਾਗੀ ਘਟਨਾ ਉਹਦੇ ਨਾਲ ਵਾਪਰੀ ਹੈ ਉਹਨੂੰ ਕਵਰੇਜ ਕਰਕੇ ਲੋਕਾਂ ਤੱਕ ਪਹੁੰਚਾ ਰਿਹਾ ਤਾਂ ਉੱਥੇ ਅਸੀਂ ਵੀ ਤੁਹਾਨੂੰ ਜਿਹੜੀ ਪਲ-ਪਲ ਦੀ ਅਪਡੇਟ ਆ ਉਹਦੇ ਦੇ ਰਵਾਂਗੇ ਕਿ ਕਿਸ ਤਰੀਕੇ ਦੇ ਨਾਲ ਹੁਣ ਉਹ ਠੀਕ ਨੇ ਜਾਂ ਅਗਲਾ ਕੀ ਐ ਪ੍ਰੋਸੈਸ ਹੋਏਗਾ ਡਾਕਟਰ ਇਸ ਤਰ੍ਹਾਂ ਨਵਾਂ ਵਿਗੜਾ ਇਲਾਜ ਕਰਨ ਲੱਗੇ ਹੋਏ ਨੇ 47 ਹਸਪਤਾਲ ਦੇ ਬਾਹਰ ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਕਲਾਕਾਰ ਆ ਕੇ ਉਹਨਾਂ ਦਾ ਹਾਲਚਲ ਜਾਣ ਕੇ ਗਏ ਨੇ ਹਾਲਾਂਕਿ ਡਾਕਟਰਾਂ ਨੇ ਉਹਨਾਂ ਨੂੰ ਅੰਦਰ ਜਾਣ ਤੋਂ ਮਨਾ ਕੀਤਾ ਅੰਦਰ ਨਹੀਂ ਜਾਣ ਦਿੱਤਾ ਪਰ ਫਿਰ ਵੀ ਇਹ ਜਿਹੜਾ ਜਿੰਨੇ ਜੋਗਾ ਸੀ ਔਰ ਉਹਨਾਂ ਦਾ ਜਿਹੜਾ ਹਾਲਚਲ ਜਾਣ ਕੇ ਗਏ ਨੇ ਕਵਰ ਗਰੇਵਾਲ ਤੇ ਸਰਜੀਤ ਖਾਨ ਹੋਰ ਕਾਫੀ ਸਾਰੇ ਕਲਾਕਾਰ ਜਿਹੜੇ ਕਾਫੀ ਟਾਈਮ ਤੋਂ ਉੱਥੇ ਖੜੇ ਰਹੇ ਨੇ 2-4 ਘੰਟੇ ਹੋ ਗਏ ਉਹਨਾਂ ਨੂੰ ਉੱਥੇ ਖੜਿਆ ਨੂੰ ਜਿਸ ਤਰੀਕੇ ਦੀ ਵੀ ਕੋਈ ਖਬਰ ਆਉਂਦੀ ਹੈ ਉਹ ਅੱਗੇ ਦੱਸਦੇ ਨੇ ਕਿ ਠੀਕ ਹੈ ਹੁਣ ਬਹੁਤ ਸਾਰੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ ਸਖੀ ਸੰਬੰਧੀ ਨੇ ਉਹਨਾਂ ਨੂੰ ਵੀ ਉੱਥੇ ਸੰਭਾਲਿਆ ਜਾ ਰਿਹਾ ਤਾਂ ਜੋ ਜਿਆਦਾ ਉਹਨਾਂ ਦਾ ਜਿਹੜਾ ਦਿਲ ਆ ਉਹ ਹਲਕਾ ਨਾ ਹੋ ਸਕੇ ਕਿਉਂਕਿ ਰਾਜਵੀਰ ਜਵੰਦਾ ਨੇ ਆਪਣੇ ਕੈਰੀਅਰ ਦੇ ਵਿੱਚ ਬਹੁਤ ਛੋਟੇ ਲੈਵਲ ਤੋਂ ਸ਼ੁਰੂਆਤ ਕਰਕੇ ਅੱਜ ਬਹੁਤ ਵੱਡਾ ਜਿਹੜਾ ਮੁਕਾਮ ਹੈ ਉਹ ਹਾਸਲ ਕੀਤਾ ਸੀ ਪੰਜਾਬੀ ਯੂਨੀਵਰਸਿਟੀ ਦਾ ਸਟੂਡੈਂਟ ਹੈ ਰਾਜਵੀਰ ਜਵੰਦਾ ਪਟਿਆਲੇ ਘਰਾਣੇ ਦੀ ਗਾਇਕੀ ਦੇ ਨਾਲ ਹੀ ਜੁੜੇ ਹੋਏ ਨੇ ਕੁਲਵਿੰਦਰ ਵਿੱਲਾ ਕਵਰ ਗਰੇਵਾਲ ਤੇ ਰਾਜਵੀਰ ਜਵੰਦਾ ਇਹ ਪਟਿਆਲੇ ਪੰਜਾਬੀ ਯੂਨੀਵਰਸਿਟੀ ਦੇ ਹੀ ਇਹ ਸਰੀਲੇ ਗਾਇਕ ਨੇ ਜਿਨ੍ਹਾਂ ਨੇ ਆਪਣਾ ਕੈਰੀਅਰ ਉੱਥੋਂ ਸ਼ੁਰੂ ਕਰਿਆ ਤਾਂ ਫਿਰ ਇੱਕ ਦਿਨ ਅਜਿਹਾ ਆ ਪੰਜਾਬੀ ਇੰਡਸਟਰੀ ਵਿੱਚ ਇਹਨਾਂ ਦਾ ਜਿਹੜਾ ਪੂਰਾ ਨਾਮ ਹੈ ਉਹ ਪੂਰੇ ਤਰੀਕੇ ਦੇ ਨਾਲ ਬਣ ਗਿਆ ਤਾਂ ਹੁਣ ਇਹ ਜਿਹੜੀ ਘਟਨਾ ਵਾਪਰੀ ਇਸ ਘਟਨਾ ਵਾਪਰਨ ਦੇ ਬਾਅਦ ਵਿੱਚ ਇਹ ਸਾਰੀ ਦੁੱਖ ਦੀ ਲਹਿਰ ਜਿਹੜੀ ਪੰਜਾਬੀ ਇੰਡਸਟਰੀ ਵਿੱਚ ਪਾਈ ਜਾ ਰਹੀ ਹੈ ਸੋ ਸਾਰੇ ਜਣਿਆਂ ਨੂੰ ਰਲ ਕੇ ਅਰਦਾਸ ਕਰਨੀ ਚਾਹੀਦੀ ਹੈ ਕਿ ਛੇਤੀ ਤੋਂ ਛੇਤੀ ਰਾਜਵੇਜ ਜਵੰਦਾ ਆਪਣੇ ਘਰੇ ਆ ਜਾਣ ਠੀਕ ਹੋ ਕੇ ਦੱਸਦੀ ਹੈ ਕਿ ਰਾਜਵੇਜ ਜਵੰਦਾ ਪਹਿਲਾਂ ਵੀ ਪੰਜਾਬ ਤੋਂ ਹਮਾਚਲ ਦੇ ਵੱਲ ਇਸ ਤਰ੍ਹਾਂ ਜਿਹੜੀਆਂ ਬਾਈਕ ਰਾਈਡਾਂ ਕਰਨ ਜਾਂਦੇ ਸਨ ਮੋਟਰਸਾਈਕਲ ਦਾ ਉਹਨਾਂ ਨੂੰ ਕਾਫੀ ਸ਼ੌਂਕ ਹੈ ਕਾਫੀ ਜਿਹੜੇ ਇੰਪੋਰਟਡ ਮੋਟਰਸਾਈਕਲ ਉਹਨਾਂ ਦੇ ਕੋਲ ਰੱਖੇ ਹੋਏ ਨੇ ਬਾਹਰਲੀ ਕੰਟਰੀਸ ਤੋਂ ਉਹਨਾਂ ਦੇ ਕੋਲ ਇੰਪੋਰਟ ਕੀਤੇ ਹੋਏ ਮੋਟਰਸਾਈਕਲ ਨੇ ਤਾਂ ਜਿੱਥੇ ਲੋਕਾਂ ਨੂੰ ਕਾਰਾਂ ਦਾ ਸ਼ੌਂਕ ਹੁੰਦਾ ਉਹਨਾਂ ਨੂੰ ਮੋਟਰਸਾਈਕਲਾਂ ਦਾ ਜ਼ਿਆਦਾ ਸ਼ੌਂਕ ਸੀ ਤਾਂ ਅਕਸਰ ਹੀ ਤੁਸੀਂ ਦੇਖਿਆ ਹੋਣਾ ਆਪਣੀਆਂ ਇੰਸਟਾਗ੍ਰam ਰੀਲਾਂ ਦੇ ਵਿੱਚ ਜਾਂ ਹੋਰ ਪੋਸਟਾਂ ਦੇ ਵਿੱਚ ਉਹ ਮੋਟਰਸਾਈਕਲ ਦੇ ਨਾਲ ਜਿਹੜੀਆਂ ਤਸਵੀਰਾਂ ਸਾਂਝਿਆ ਕਰਦੇ ਰਹਿੰਦੇ ਸਨ ਤਾਂ ਇਸ ਵਾਰ ਵੀ ਉਹ ਰਾਈਡ ਲਾਉਣ ਵਾਸਤੇ ਬਾਹਰ ਜਾ ਰਹੇ ਸੀ ਇਹ ਸ਼ਿਮਲੇ ਵਾਲੀ ਸਾਈਡ ਦੱਸਿਆ ਜਾ ਰਿਹਾ ਕਿ ਜਾ ਰਹੇ ਸੀ ਨਾਲਾਗੜ ਬੱਦੀ ਰੋਡ ਦੇ ਉੱਪਰ ਇੱਕ ਆਵਾਰਾ ਪਸ਼ੂ ਦੇ ਟਕਰਾਉਣ ਦੇ ਨਾਲ ਉਹਨਾਂ ਦਾ ਜਿਹੜਾ ਇਹ ਐਕਸੀਡੈਂਟ ਹੋ ਗਿਆ ਐਕਸੀਡੈਂਟ ਹੋਣ ਤੋਂ ਬਾਅਦ ਕਾਫੀ ਸਾਰੀਆਂ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ ਤਾਂ ਉਹਨਾਂ ਨੂੰ ਪਹਿਲਾਂ ਉੱਥੇ ਦੇ ਨਜ਼ਦੀਕੀ ਹਸਪਤਾਲ ਦੇ ਵਿੱਚ ਪਹਤੀ ਕਰਾਇਆ ਗਿਆ ਨਾਲਾਗੜ ਤਾਂ ਉੱਥੋਂ ਫਿਰ ਉਹਨਾਂ ਨੂੰ ਜਿਹੜਾ ਸ਼ਿਫਟ ਕਰ ਦਿੱਤਾ ਗਿਆ ਮਹਾਲੀ ਦੇ ਪੋਟੀ ਹਸਪਤਾਲ ਦੇ ਵਿੱਚ ਨੇ ਇਸ ਟਾਈਮ ਅਲਾਈਬਰਾਨ ਨੇ ਤਾਂ ਸਾਰੇ ਹੀ ਪੰਜਾਬ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਸੇ ਪਿਆਬੀ ਦੀਆਂ ਅਰਦਾਸਾਂ ਕਾਮਨਾਵਾਂ ਕੀਤੀਆਂ ਜਾ ਰਹੀਆਂ ਨੇ ਲੋਕਾਂ ਦੇ ਵੱਲੋਂ ਸੋ ਸਾਰੇ ਹੀ ਜਿੰਨੇ ਉਹਨਾਂ ਦੇ ਚਾਹਤੇ ਨੇ ਚਾਹੇ ਉਹ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਹੋਣ ਚਾਹੇ ਉਹ ਵਿਦੇਸ਼ਾਂ 'ਚ ਬੈਠੇ ਹੋਣ ਸਾਰੇ ਵੀਰ ਭੈਣਾਂ ਦੇ ਵੱਲੋਂ ਅਰਦਾਸਾਂ ਕੀਤੀ ਜਾ ਰਹੀਆਂ ਨੇ ਕਿ ਰਾਜੀਵ ਜਵੰਦਾ ਛੇਤੀ ਤੋਂ ਛੇਤੀ ਛੇਤੀ ਆਵੋ ਕੇ ਆਪਣੇ ਘਰ ਆਪਣੇ ਪਰਿਵਾਰ ਦੇ ਵਿੱਚ ਆ ਕੇ ਉਸੇ ਤਰ੍ਹਾਂ ਹੱਸਦੇ ਖੇਡਦੇ ਰਹਿਣ ਕਿਉਂਕਿ ਡਾਕਟਰ ਨੇ ਪਹਿਲਾਂ ਵੀ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਉਹਨਾਂ ਦੇ ਸੱਟ ਵੱਜੀ ਹੈ ਉਹ ਕਾਫੀ ਜ਼ਿਆਦਾ ਗੰਭੀਰ ਹੈ ਸਿਰ ਦੇ ਵਿੱਚ ਸੱਟ ਹੈ ਹਾਲਾਂਕਿ ਥੋੜਾ ਸਮਾਂ ਪਹਿਲਾਂ ਤਾਂ ਲੋਕਾਂ ਨੇ ਬੁਲਕ ਕੁਝ ਉੱਠੀ ਆ ਫਵਾ ਵੀੜਾ ਦਿੱਤੀ ਸੀ ਕਿ ਉਹ ساری ਜ਼ਿੰਦਗੀ ਹੁਣ ਬੋਲ ਸਮਝਣ ਨਹੀਂ ਸਕਣਗੇ ਹਾਲਾਂਕਿ ਅਜਿਹਾ ਕੁਝ ਨਹੀਂ ਹੈ ਡਾਕਟਰੀ ਇਲਾਜ ਨੇ ਜਿਹੜੇ ਬਹੁਤ ਪਰੇ ਤੋਂ ਪਰੇ ਪਏ ਨੇ ਡਾਕਟਰਾਂ ਦੇ ਕੋਲ ਹਰ ਇੱਕ ਇਲਾਜ ਹੁੰਦਾ ਤਾਂ ਇਹ ਜਿਹੜੇ ਡਾਕਟਰ ਹੁੰਦੇ ਨੇ ਇਹਨਾਂ ਦੇ ਕੋਲ ਕਿਸੇ ਵੀ ਤਰ੍ਹਾਂ ਦੀ ਟੈਕਨੋਲੋਜੀ ਹੈ ਉਸ ਦੇ ਨਾਲ ਨਾ ਠੀਕ ਕਰ ਲੈਂਦੇ ਨੇ ਕਿਉਂਕਿ ਸਮਾਂ ਵੀ ਬਹੁਤ ਐਡਵਾਂਸ ਹੈ ਪਰ ਮੌਕੇ ਤੇ ਇਹ ਹੁੰਦਾ ਕਿ ਜਦੋਂ ਵਿਅਕਤੀ ਸਮੇਸਰ ਹਸਪਤਾਲ ਪਹੁੰਚ ਜਾਂਦਾ ਤਾਂ ਉਸ ਨੂੰ ਸਿਚੁਏਸ਼ਨ ਨੂੰ ਸੰਭਾਲ ਲਿਆ ਜਾਂਦਾ ਤਾਂ ਰਾਜਵੀਰ ਜਵੰਦੇ ਦੀ ਵੀ ਜਿਹੜੀ ਸਿਚੁਏਸ਼ਨ ਹੈ ਉਸ ਨੂੰ ਕਾਬੂ ਕਰ ਲਿਆ ਗਿਆ ਦੱਸਿਆ ਇਹ ਜਾ ਰਿਹਾ ਹੈ ਕਿ ਹੁਣ ਥੋੜਾ ਠੀਕ ਨੇ ਬਾਕੀ ਸਵੇਰੇ ਜਿਹੜੀ ਹੈ ਕਲੀਅਰ ਸਾਰੀ ਹੀ ਖਬਰ-ਬਾar ਆ ਜਾਏਗੀ ਨਿਕਲ ਕੇ ਡਾਕਟਰ ਦੱਸ ਦੇਣਗੇ ਕਿ ਕਿੰਨੇ ਸਮੇਂ ਦੇ ਵਿੱਚ ਉਹ ਠੀਕ ਹੋ ਕੇ ਆਪਣੇ ਘਰੇ ਆ ਜਾਣਗੇ ਸੋ ਸਾਰਿਆਂ ਨੂੰ ਅਰਦਾਸ ਕਰਨ ਦੀ ਜ਼ਰੂਰਤ ਹੈ ਤਾਂ ਜੋ ਆਪਣੇ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਖਾਸ ਦੇ ਖੇਡਦੇ ਰਾਜਵੀਰ ਤੇ ਜਵੰਦਾ ਨੇ ਜਿਹੜੇ ਦੁਬਾਰਾ ਫਿਰ ਤੋਂ ਉਸੇ ਤਰ੍ਹਾਂ ਉਹਨਾਂ ਨੇ ਪੰਜਾਬ ਦੇ ਵਿੱਚ ਪ੍ਰੋਗਰਾਮ ਲੱਗਣ ਕਿਉਂਕਿ ਮੈਰਿਜਾਂ ਦੀ ਵਿਆਹਾਂ ਦੀ ਸ਼ਾਨ ਨੇ ਰਾਜਵੀਰ ਜਵੰਦਾ ਰਣਜੀਤ ਬਾਵਾ ਹੋਰ ਅਜਿਹੀ ਪੰਚਤ ਸਰਦਾਰ ਕਲਾਕਾਰ ਨੇ ਜਿਨ੍ਹਾਂ ਦੇ ਵੱਲੋਂ ਪਾਕ ਨੂੰ ਵੀ ਵਰਲਡ ਵਾਈਡ ਪ੍ਰਮੋਟ ਕੀਤਾ ਗਿਆ ਬਲਜੀਤ ਵਰਗੇ ਸੋ ਇਹ ਵੀ ਇੱਕ ਵੱਖਰੀ ਪਹਿਚਾਣ ਦਾ مالک ਸੀ ਰਾਜਵੀਰ ਜਵੰਦਾ ਜਿਸ ਨੇ ਪੰਜਾਬ ਪੰਜਾਬੀਤ ਨੂੰ ਬਹੁਤ ਸਿਖਰਾਂ ਤੇ ਪਹੁੰਚਾਇਆ ਸੋ ਓਵਰ ਆਲ ਕੇ ਆਸਤੇ ਅਰਦਾਸ ਕਰੀਏ ਕਿ ਰਾਜਵੀਰ ਜਵੰਦਾ ਆਪਣੇ ਪਰਿਵਾਰ ਦੇ ਵਿੱਚ ਸ਼ੇਤੀ ਦੋ ਸ਼ੇਤੀ ਠੀਕ ਹੋ ਕੇ ਪਹੁੰਚ ਜਾਣਾ ਤਾਂ ਇਸ ਵਕਤ ਦੀ ਬਹੁਤ ਹੀ ਵੱਡੀ ਤੇ ਅਹਿਮ ਖਬਰ ਅਸੀਂ ਤੁਹਾਰਾਂ ਨਾਲ ਸਾਂਝੀ ਕਰਨ ਜਾ ਰਹੇ ਹਾਂ ਦੱਸ ਦਈਏ ਕਿ ਪੰਜਾਬੀ ਇੰਡਸਟਰੀ ਦਾ ਬੁਲੰਦ ਵਾਇਸ ਦਾ ਮਾਲਕ ਜਵਾ ਰਾਜਵੀਰ ਚਵੰਦਾ ਜਿਸ ਦਾ ਕਿ ਬੱਦੀ ਨਾਲਾਗੜ ਵਾਲੇ ਰੋਡ ਦੇ ਉੱਪਰ ਐਕਸੀਡੈਂਟ ਹੋ ਗਿਆ ਬਾਈਕ ਤੇ ਰਾਈਡ ਕਰਦੇ ਸਮੇਂ ਇਹ ਜਿਹੜੀ ਘਟਨਾ ਵਾਪਰੀ ਉਹਨਾਂ ਦੇ ਨਾਲ ਰਾਜਵੀਰ ਚਵੰਦਾ ਅਕਸਰ ਹੀ ਪਹਿਲਾਂ ਵੀ ਜਿਹੜੇ ਆ ਬਾਈਕ ਰਾਈਡਰ ਹਨ ਉਹ ਬਾਈਕ ਤੇ ਰਾਈਡ ਵਗੈਰਾ ਕਰਨ ਦੇ ਲਈ ਲਦਾਖ ਸਮਾਚਾਰ ਚੱਲਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਾਂਦੇ ਰਹਿੰਦੇ ਸਨ ਤਾਂ ਇਸ ਵਾਰ ਵੀ ਉਹ ਸ਼ਿਮਲੇ ਨੂੰ ਜਾ ਰਹੇ ਸੀ ਤਾਂ ਪੱਦੀ ਨਾਲਗੜ ਰੋਡ ਦੇ ਉੱਪਰ ਇੱਕ ਅਵਾਰਾ ਪਸ਼ੂ ਦੇ ਟਕਰਾਉਣ ਦੇ ਨਾਲ ਹੀ ਜਿਹੜਾ ਹਾਦਸਾ ਵਾਪਰਿਆ ਦੱਸਦੇ ਕਿ ਰਾਜਵੀਰ ਜਵੰਦਾ ਦੇ ਬਹੁਤ ਜ਼ਿਆਦੇ ਗੰਭੀਰ ਸੱਟਾਂ ਲੱਗੀਆਂ ਨੇ ਉਹਦਾ ਜਿਹੜਾ ਬ੍ਰੇਨ ਹੈ ਉਹ ਵੀ ਡੈਮੇਜ ਹੋ ਗਿਆ ਤੇ ਰੀੜ ਦੀ ਹੱਡੀ ਦੇ ਵਿੱਚ ਜਿਹੜੀ ਆ ਬਹੁਤ ਗੰਭੀਰ ਸੱਟ ਲੱਗੀ ਆ ਸੋ ਅਸੀਂ ਵੀ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਵੀ ਸਾਰੇ ਜਣੇ ਤਾਂ ਜੋ ਛੇਤੀ ਤੋਂ ਛੇਤੀ ਇਹ ਠੀਕ ਹੋ ਜੇ ਏ ਡਾਕਟਰਾਂ ਦੇ ਕੋਲ ਕਿਹਾ ਜਾ ਰਿਹਾ ਕਿ ਜਿਹੜੀ ਸੱਟਾਂ ਨੇ ਬਹੁਤ ਜ਼ਿਆਦਾ ਗੰਭੀਰ ਲੱਗੀਆਂ ਨੇ ਇਹ ਤੱਕ ਕਿਸੇ ਨੂੰ ਵੀ ਜਿਹੜਾ ਮਿਲਣ ਨਹੀਂ ਦਿੱਤਾ ਜਾ ਰਿਹਾ ਉਸਦੇ ਪਰਿਵਾਰਕ ਮੈਂਬਰ ਤੇ ਪੰਜਾਬੀ ਇੰਡਸਟਰੀ ਦੇ ਸਾਰੇ ਹੀ ਜਿੰਨੇ ਵੀ 17 ਦੇ ਉਹ 47 ਹਸਪਤਾਲ ਦੇ ਵਿੱਚ ਲਗਾਤਾਰ ਪਹੁੰਚ ਰਹੇ ਨੇ ਸੋਰਾਜਵੀਰ ਜਮੰਦਰ ਦੇ ਜਿਹੜੀਆਂ ਸੱਟਾਂ ਨੇ ਉਹ ਕਾਫੀ ਗੰਭੀਰ ਨੇ ਹੁਣ ਤਾਂ ਸਿਰਫ ਅਰਦਾਸਾਂ ਹੀ ਕੰਮ ਆਉਣਗੀਆਂ ਸਾਰੇ ਜਣਿਆਂ ਦੇ ਲਈ ਇਹ ਇਹ ਬੇਨਤੀ ਹੈ ਕਿ ਆਓ ਆਪਾਂ ਉਹਦੇ ਲਈ ਅਰਦਾਸ ਕਰੀਏ ਤਾਂ ਜੋ ਛੇਤੀ ਤੋਂ ਛੇਤੀ ਉਹ ਸਿਹਤਯਾਬ ਹੋ ਕੇ ਆਪਣੇ ਮਾਪਿਆਂ ਦੇ ਕੋਲ ਆ ਜਾਵੇ ਕਿਉਂਕਿ ਪੰਜਾਬੀ ਇੰਡਸਟਰੀ ਵਿੱਚ ਰਾਜਵੀਰ ਜਵੰਦਾ ਉਹ ਇੱਕ ਅਜਿਹਾ ਸਿੰਗਰ ਹੈ ਜਿਸ ਦੀ ਆਵਾਜ਼ ਬਹੁਤ ਹੀ ਜ਼ਿਆਦੀ ਵੱਖਰੀ ਹੈ ਤੇ ਹਰ ਇੱਕ ਕਲਾਕਾਰ ਦੀ ਆਪਣੀ ਆਪਣੀ ਏਮੇਤ ਹੈ ਸਾਰੇ ਹੀ 스타 ਨੇ ਜਿਹੜੇ ਪੰਜਾਬ ਇੰਡਸਟਰੀ ਦੇ ਬਹੁਤ ਅਨਮੋਲ ਹੀਰੇ ਨੇ ਪੰਜਾਬ ਦੇ ਹੜਾ ਦੇ ਦੌਰਾਨ ਤੁਸੀਂ ਦੇਖਿਆ ਕਿਸ ਤਰ੍ਹਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਖੜੇ ਨੇ ਇਸ ਤਰ੍ਹਾਂ ਹੀ ਰਾਜਵੀਰ ਜਵੰਦਾ ਵੀ ਸਾਰਿਆਂ ਦੇ ਨਾਲ ਖੜਦਾ ਸੀ ਤਾਂ ਹੁਣ ਉਸ ਦੇ ਉੱਪਰ ਜਿਹੜਾ ਵਿਚਾਰਾ ਦੇ ਉੱਪਰ ਇਹ ਦੁੱਖਾਂ ਦਾ ਪਹਾੜ ਟੁੱਟਿਆ ਉਸ ਦੇ ਸੱਟਾਂ ਵੱਜੇ ਨੇ ਕਾਫੀ ਗੰਭੀਰ ਨੇ ਤੁਹਾਨੂੰ ਦੱਸਦੀ ਕਿ ਰਾਜਵੀਰ ਜਬੰਦਾ ਕਰਤਾਰਸਮਨ ਪੰਜਾਬੀ ਇੰਡਸਟਰੀ ਦੇ ਬਾਬਾ ਬੋੜ ਕਲਾਕਾਰ ਜਿਹੜੇ ਉਹਨਾਂ ਦੇ ਵੀ ਬਹੁਤ ਵੱਡੇ ਫੈਨਸ ਹਨ ਅਕਸਰ ਤੁਸੀਂ ਡੱਬਲੀ ਲੈ ਕੇ ਸਟੇਜ ਤੇ ਗਾਣੇ ਮੈਨੂੰ ਸੁਣਿਆ ਹੋਵੇਗਾ ਗਰਦਾਸਮਨ ਨੂੰ ਵੀ ਫੋਲੋ ਕਰਦੇ ਸਨ ਤਾਂ ਗਰਦਾਸਮਨ ਵੀ ਪੋਰਟਿੰਗ ਹਸਪਤਾਲ ਦੇ ਵਿੱਚ ਪਹੁੰਚੇ ਸੀ ਤਾਂ ਗੁਲਾਬ ਸਿੱਧੂ ਮਨਕੀਰ ਤੌਲਖ ਤੇ ਆਪਣੇ ਹੋਰ ਬਹੁਤ ਸਾਰੇ ਜਿਹੜੇ ਨਾਮੀ ਇੰਡਸਟਰੀ ਦੇ ਕਲਾਕਾਰ ਨੇ ਕਿਉਂਕਿ ਸਾਰਿਆਂ ਦਾ ਨਾਮ ਨਹੀਂ ਲਿਆ ਜਾ ਸਕਦਾ ਸਾਰੇ ਹੀ ਤਕਰੀਬ ਪਰ ਪਹੁੰਚੇ ਨੇ ਜਿੰਨੇ ਵੀ ਇੰਡਸਟਰੀ ਇਹ ਮੌਜੂਦਾ ਸਮੇਂ ਦੇ ਵਿੱਚ ਮੋਹਾਲੀ ਸ਼ਹਿਰ ਦੇ ਵਿੱਚ ਪ੍ਰੈਜੈਂਟ ਹੈ ਉਹ ਸਾਰੇ ਹੀ ਉਸ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚੇ ਨੇ ਤਾਂ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਨਿਕਲ ਕੇ ਜਿਸ ਦੇ ਵਿੱਚ ਨਾਮੀ ਸ਼ਖਸੀਅਤਾਂ ਜਿਹੜੀਆਂ ਵੀਡੀਓ ਸਫਾਰੀਆਂ ਨੇ ਸੋਸ਼ਲ ਮੀਡੀਆ ਤੇ ਬਹੁਤ ਸਾਰਿਆਂ ਨੇ ਅਰਦਾਸ ਕੀਤੀ ਹੈ ਕਿ ਰਾਜਵੀਰ ਜਵੰਦੇ ਨੂੰ ਕੁਝ ਵੀ ਨਾ ਹੋਵੇ ਉਹ ਸਹੀ ਸਲਮਤ ਹੋਵੇ ਠੀਕ ਠਾਕ ਆਪਣੇ ਕਰੇ ਪਹੁੰਚਾ ਵੀ ਕਿਉਂਕਿ ਇਹ ਜਿਹੜੀ ਖਬਰ ਇੱਕੋ ਦਮ ਹੀ ਲੋਕਾਂ ਦੇ ਵੱਲੋਂ ਜਿਹੜੀ ਵੜਾ ਦਿੱਤੀ ਗਈ ਹੈ ਹਾਲਾਂਕਿ ਸੱਟਾਂ ਤਾਂ ਲੱਗੀਆਂ ਨੇ ਵੀਰੇਂ ਦੇ ਵਿੱਚ ਰੀਡ ਦੇ ਹੱਡੀ ਦੇ ਵਿੱਚ ਵੀ ਪਰ ਲੋਕ ਸੋਸ਼ਲ ਮੀਡੀਆ ਦੇ ਉੱਪਰ ਖਬਰ ਨੂੰ ਚੜਾ ਵਧਾ ਕੇ ਵੀ ਬਹੁਤ ਜ਼ਿਆਦਾ ਦੱਸ ਦਿੰਦੇ ਨੇ ਕਿ ਉਸ ਦਾ ਪ੍ਰੇ ਨੈਟਾ ਡੈਮੇਜ ਹੋ ਗਿਆ ਉਹ ਕਦੇ ਉੱਠ ਨਹੀਂ ਪਾਊਗਾ ਜੀ ਨਹੀਂ ਪਾਊਗਾ ਸੋ ਇਸ ਤਰ੍ਹਾਂ ਦੀ ਜਿਹੜੀ ਘਟੀਆਂ ਇਨਸਾਨ ਵੀ ਨੇ ਜਿਹੜੇ ਤਾਂ ਫੇਮ ਦੇ ਕਰਕੇ ਪੋਸਟਾਂ ਪਾ ਰਹੇ ਨੇ ਸੋ ਇਦਾਂ ਦੀ ਕੋਈ ਗੱਲ ਨਹੀਂ ਹੈ ਕਿ ਡਾਕਟਰੀ ਇਲਾਜ ਬਹੁਤ ਪਰੇ ਤੋਂ ਪਰੇ ਪਏ ਨੇ ਇਸੋ ਅਰਦਾਸ ਕਰਨ ਦਾ ਟਾਈਮ ਹੈ ਕਿ ਛੇਤੀ ਛੇਤੀ ਉਹ ਡਾਕਟਰੀ ਇਲਾਜ ਦੇ ਨਾਲ ਕੀ ਹੋ ਕੇ ਆਪਣਾ ਪਹਿਲਾ ਵਾਂਗ ਇਹ ਦੁਨੀਆ ਦੇ ਵਿੱਚ ਉਸੇ ਤਰ੍ਹਾਂ ਹੱਸਦੇ ਖੇਡਦੇ ਹੋ ਜਾਣ ਤਾਂ ਥੋੜਾ ਸਮਾਂ ਪਹਿਲਾਂ 46 ਹਸਪਤਾਲ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਦੀ ਮਾਤਾ ਜੀ ਉਹਨਾਂ ਦੇ ਵਾਈਫ ਉਹਨਾਂ ਦੇ ਭੈਣ ਸਾਰੇ ਹੀ ਪਹੁੰਚ ਚੁੱਕੇ ਸਨ ਤਾਂ ਬਹੁਤ ਸਾਰੇ ਜਿਹੜੇ ਪੋਲਿਟਿਕਲ ਲੀਡਰ ਨੇ ਪੰਜਾਬ ਦੀ ਸਰਕਾਰ ਤੇ ਉਹਨਾਂ ਦੇ ਵੱਲ ਵੀ ਟਵੀਟ ਕਰਕੇ ਉਹਨਾਂ ਦੀ ਸਿਹਤ ਯਾਪੀ ਦੇ ਲਈ ਅਰਦਾਸਾਂ ਕੀਤੀਆਂ ਗਈਆਂ ਨੇ ਤੋ ਇਹ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਜਿਹੜੇ ਨਾਮੀ ਗਾਇਕ ਨੇ ਉੱਥੇ ਲਗਾਤਾਰ ਪਹੁੰਚ ਰਹੇ ਨੇ ਸੋ ਸਾਰਾ ਹੀ ਮੀਡੀਆ ਵੀ ਉਹਨਾਂ ਦੀ ਇਸ ਜਿਹੜੀ ਮਤਭਾਗੀ ਘਟਨਾ ਉਹਦੇ ਨਾਲ ਵਾਪਰੀ ਹੈ ਉਹਨੂੰ ਕਵਰੇਜ ਕਰਕੇ ਲੋਕਾਂ ਤੱਕ ਪਹੁੰਚਾ ਰਿਹਾ ਤਾਂ ਉੱਥੇ ਅਸੀਂ ਵੀ ਤੁਹਾਨੂੰ ਜਿਹੜੀ ਪਲ-ਪਲ ਦੀ ਅਪਡੇਟ ਆ ਉਹ ਦਿੰਦੇ ਰਵਾਂਗੇ ਕਿ ਕਿਸ ਤਰੀਕੇ ਦੇ ਨਾਲ ਹੁਣ ਉਹ ਠੀਕ ਨੇ ਜਾਂ ਅਗਲਾ ਕੀ ਪ੍ਰੋਸੈਸ ਹੋਏਗਾ ਡਾਕਟਰ ਇਸ ਤਰ੍ਹਾਂ ਨਾ ਦੇ ਗੜਾ ਇਲਾਜ ਕਰਨ ਲੱਗੇ ਹੋਏ ਨੇ 47 ਹਸਪਤਾਲ ਦੇ ਬਾਹਰ ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਕਲਾਕਾਰ ਆ ਕੇ ਉਹਨਾਂ ਦਾ ਹਾਲਚਲ ਜਾਣ ਕੇ ਗਏ ਨੇ ਹਾਲਾਂਕਿ ਡਾਕਟਰਾਂ ਨੇ ਉਹਨਾਂ ਨੂੰ ਅੰਦਰ ਜਾਣ ਤੋਂ ਮਨਾ ਕੀਤਾ ਅੰਦਰ ਨਹੀਂ ਜਾਣ ਦਿੱਤਾ ਪਰ ਫਿਰ ਵੀ ਇਹ ਜਿਹੜਾ ਜਿੰਨੇ ਜੋਗਾ ਸੀ ਔਰ ਉਹਨਾਂ ਦਾ ਜਿਹੜਾ ਹਾਲਚਲ ਜਾਣ ਕੇ ਗਏ ਨੇ ਕਵਰ ਗਰੇਵਾਲ ਤੇ ਸਰਜੀਤ ਖਾਨ ਹੋਰ ਕਾਫੀ ਸਾਰੇ ਕਲਾਕਾਰ ਜਿਹੜੇ ਕਾਫੀ ਟਾਈਮ ਤੋਂ ਉੱਥੇ ਖੜੇ ਰਹੇ ਨੇ 2-4 ਘੰਟੇ ਹੋ ਗਏ ਉਹਨਾਂ ਨੂੰ ਉੱਥੇ ਖੜਿਆ ਨੂੰ ਜਿਸ ਤਰੀਕੇ ਦੀ ਵੀ ਕੋਈ ਖਬਰ ਆਉਂਦੀ ਹੈ ਉਹ ਅੱਗੇ ਦੱਸਦੇ ਨੇ ਕਿ ਠੀਕ ਹੈ ਹੁਣ ਬਹੁਤ ਸਾਰੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ ਸਖੀ ਸੰਬੰਧੀ ਨੇ ਉਹਨਾਂ ਨੂੰ ਵੀ ਉੱਥੇ ਸੰਭਾਲਿਆ ਜਾ ਰਿਹਾ ਤਾਂ ਜੋ ਜਿਆਦਾ ਉਹਨਾਂ ਦਾ ਜਿਹੜਾ ਦਿਲ ਆ ਉਹ ਹਲਕਾ ਨਾ ਹੋ ਸਕੇ ਕਿਉਂਕਿ ਰਾਜਵੀਰ ਜਵੰਦਾ ਨੇ ਆਪਣੇ ਕਰੀਅਰ ਦੇ ਵਿੱਚ ਬਹੁਤ ਛੋਟੇ ਲੈਵਲ ਤੋਂ ਸ਼ੁਰੂਆਤ ਕਰਕੇ ਅੱਜ ਬਹੁਤ ਵੱਡਾ ਜਿਹੜਾ ਮੁਕਾਮ ਹੈ ਉਹ ਹਾਸਲ ਕੀਤਾ ਸੀ ਪੰਜਾਬੀ ਯੂਨੀਵਰਸਿਟੀ ਦਾ ਸਟੂਡੈਂਟ ਹੈ ਰਾਜਵੀਰ ਜਵੰਦਾ ਪਟਿਆਲੇ ਘਰਾਣੇ ਦੀ ਗਾਇਕੀ ਦੇ ਨਾਲ ਹੀ ਜੁੜੇ ਹੋਏ ਨੇ ਕੁਲਵਿੰਦਰ ਬਿੱਲਾ ਕਵਰ ਗਰੇਵਾਲ ਤੇ ਰਾਜਵੀਰ ਜਵੰਦਾ ਇਹ ਪਟਿਆਲੇ ਪੰਜਾਬੀ ਯੂਨੀਵਰਸਿਟੀ ਦੇ ਹੀ ਇਹ ਸ੍ਰੀਲੇ ਗਾਇਕ ਨੇ ਜਿਨ੍ਹਾਂ ਨੇ ਆਪਣਾ ਕੈਰੀਅਰ ਉੱਥੋਂ ਸ਼ੁਰੂ ਕਰਿਆ ਤਾਂ ਫਿਰ ਇੱਕ ਦਿਨ ਅਜਿਹਾ ਆ ਪੰਜਾਬੀ ਇੰਡਸਟਰੀ ਵਿੱਚ ਇਹਨਾਂ ਦਾ ਜਿਹੜਾ ਪੂਰਾ ਨਾਮ ਹੈ ਉਹ ਪੂਰੇ ਤਰੀਕੇ ਦੇ ਨਾਲ ਬਣ ਗਿਆ ਤਾਂ ਹੁਣ ਇਹ ਜਿਹੜੀ ਘਟਨਾ ਵਾਪਰੀ ਇਸ ਘਟਨਾ ਵਾਪਰਨ ਦੇ ਬਾਅਦ ਵਿੱਚ ਇਹ ਸਾਰੀ ਦੁੱਖ ਦੀ ਲਹਿਰ ਜਿਹੜੀ ਪੰਜਾਬੀ ਇੰਡਸਟਰੀ ਵਿੱਚ ਪਾਈ ਜਾ ਰਹੀ ਹੈ ਸੋ ਸਾਰੇ ਜਣਿਆਂ ਨੂੰ ਰਲ ਕੇ ਅਰਦਾਸ ਕਰਨੀ ਚਾਹੀਦੀ ਹੈ ਕਿ ਛੇਤੀ ਤੋਂ ਛੇਤੀ ਰਾਜਵੀਰ ਜਵੰਦਾ ਆਪਣੇ ਘਰੇ ਆ ਜਾਣ ਠੀਕ ਹੋ ਕੇ ਦੱਸ ਦੇ ਕਿ ਰਾਜਵੀਰ ਜਵੰਦਾ ਪਹਿਲਾਂ ਵੀ ਪੰਜਾਬ ਤੋਂ ਹਮਾਚਲ ਦੇ ਵੱਲ ਇਸ ਤਰ੍ਹਾਂ ਜਿਹੜੀਆਂ ਬਾਈਕ ਰਾਈਡਾਂ ਕਰਨ ਜਾਂਦੇ ਸਨ ਮੋਟਰਸਾਈਕਲਾਂ ਦਾ ਉਹਨਾਂ ਨੂੰ ਕਾਫੀ ਸ਼ੌਂਕ ਹੈ ਕਾਫੀ ਜਿਹੜੇ ਇੰਪੋਰਟੈਂਟ ਮੋਟਰਸਾਈਕਲ ਵੀ ਉਹਨਾਂ ਦੇ ਕੋਲ ਰੱਖੇ ਹੋਏ ਨੇ ਬਾਹਰਲੀ ਕੰਟਰੀਸ ਤੋਂ ਉਹਨਾਂ ਦੇ ਕੋਲ ਇੰਪੋਰਟ ਕੀਤੇ ਹੋਏ ਮੋਟਰਸਾਈਕਲ ਨੇ ਤਾਂ ਜਿੱਥੇ ਲੋਕਾਂ ਨੂੰ ਕਾਰਾਂ ਦਾ ਸ਼ੌਂਕ ਹੁੰਦਾ ਉਹਨਾਂ ਨੂੰ ਮੋਟਰਸਾਈਕਲਾਂ ਦਾ ਜ਼ਿਆਦਾ ਸ਼ੌਂਕ ਸੀ ਤਾਂ ਅਕਸਰ ਤੁਸੀਂ ਦੇਖਿਆ ਹੋਣਾ ਆਪਣੀਆਂ ਇੰਸਟਾਗ੍ਰam ਰੀਲਾਂ ਦੇ ਵਿੱਚ ਜਾਂ ਹੋਰ ਪੋਸਟਾਂ ਦੇ ਵਿੱਚ ਉਹ ਮੋਟਰਸਾਈਕਲ ਦੇ ਨਾਲ ਜਿਹੜੀਆਂ ਤਸਵੀਰਾਂ ਸਾਂਝਿਆ ਕਰਦੇ ਰਹਿੰਦੇ ਸਨ ਤਾਂ ਇਸ ਵਾਰ ਵੀ ਉਹ ਰਾਈਡ ਲਾਣ ਵਾਸਤੇ ਬਾਹਰ ਜਾ ਰਹੇ ਸੀ ਇਹ ਸ਼ਿਮਲੇ ਵਾਲੀ ਸਾਈਡ ਦੱਸਿਆ ਜਾ ਰਿਹਾ ਕਿ ਜਾ ਰਹੇ ਸੀ ਨਾਲਾਗੜ ਬੱਦੀ ਰੋਡ ਦੇ ਉੱਪਰ ਇੱਕ ਆਵਾਰਾ ਪਸ਼ੂ ਦੇ ਟਕਰਾਉਣ ਦੇ ਨਾਲ ਉਹਨਾਂ ਦਾ ਜਿਹੜਾ ਇਹ ਐਕਸੀਡੈਂਟ ਹੋ ਗਿਆ ਐਕਸੀਡੈਂਟ ਹੋਣ ਤੋਂ ਬਾਅਦ ਕਾਫੀ ਸਾਰੀਆਂ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ ਤਾਂ ਉਹਨਾਂ ਨੂੰ ਪਹਿਲਾਂ ਉੱਥੇ ਦੇ ਨਜ਼ਦੀਕੀ ਹਸਪਤਾਲ ਦੇ ਵਿੱਚ ਪਹਤੀ ਕਰਾਇਆ ਗਿਆ ਨਾਲਾਗੜ ਤਾਂ ਉੱਥੋਂ ਫਿਰ ਉਹਨਾਂ ਨੂੰ ਜਿਹੜਾ ਸ਼ਿਫਟ ਕਰ ਦਿੱਤਾ ਗਿਆ ਮਹਾਲੀ ਦੇ ਪੋਟੀ ਹਸਪਤਾਲ ਦੇ ਵਿੱਚ ਨੇ ਇਸ ਟਾਈਮ ਅੱਜ ਦਰਹਾਨ ਨੇ ਤਾਂ ਸਾਰੇ ਹੀ ਪੰਜਾਬ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਸੇ ਪਿਆਬੀ ਦੀਆਂ ਅਰਦਾਸਾਂ ਕਾਮਨਾਵਾਂ ਕੀਤੀਆਂ ਜਾ ਰਹੀਆਂ ਨੇ ਲੋਕਾਂ ਦੇ ਵੱਲੋਂ ਸੋ ਸਾਰੇ ਹੀ ਜਿੰਨੇ ਉਹਨਾਂ ਦੇ ਚਾਹਤੇ ਨੇ ਚਾਹੇ ਉਹ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਹੋਣ ਚਾਹੇ ਉਹ ਵਿਦੇਸ਼ਾਂ 'ਚ ਬੈਠੇ ਹੋਣ ਸਾਰੇ ਵੀਰ ਭੈਣਾਂ ਦੇ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ ਰਾਜਵੀਰ ਜਵੰਦਾ ਛੇਤੀ ਤੋਂ ਛੇਤੀ ਛੇਤੀ ਆਵੋ ਕਿ ਆਪਣੇ ਘਰ ਆਪਣੇ ਪਰਿਵਾਰ ਦੇ ਵਿੱਚ ਆ ਕੇ ਉਸੇ ਤਰ੍ਹਾਂ ਖਸ ਦੇ ਖੇਡਦੇ ਰਹਿਣ ਕਿਉਂਕਿ ਡਾਕਟਰ ਨੇ ਵੀ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਉਹਨਾਂ ਦੇ ਸੱਟ ਵੱਜੀ ਹੈ ਉਹ ਕਾਫੀ ਜ਼ਿਆਦਾ ਗੰਭੀਰ ਹੈ ਸਿਰ ਦੇ ਵਿੱਚ ਸੱਟ ਹੈ ਹਾਲਾਂਕਿ ਥੋੜਾ ਸਮਾਂ ਪਹਿਲਾਂ ਤਾਂ ਲੋਕਾਂ ਨੇ ਬੁਲਕ ਕਿ ਉੱਠਿਆ ਫਵਾ ਵੀੜਾ ਦਿੱਤੀ ਸੀ ਕਿ ਉਹ ساری ਜ਼ਿੰਦਗੀ ਹੁਣ ਬੋਲ ਸਮਝਣ ਨਹੀਂ ਸਕਣਗੇ ਹਾਲਾਂਕਿ ਅਜਿਹਾ ਕੁਝ ਨਹੀਂ ਹੈ ਡਾਕਟਰੀ ਇਲਾਜ ਨੇ ਜਿਹੜੇ ਬਹੁਤ ਪਰੇ ਤੋਂ ਪਰੇ ਪਏ ਨੇ ਡਾਕਟਰਾਂ ਦੇ ਕੋਲ ਹਰ ਇੱਕ ਇਲਾਜ ਹੁੰਦਾ ਤਾਂ ਇਹ ਜਿਹੜੇ ਡਾਕਟਰ ਹੁੰਦੇ ਨੇ ਇਹਨਾਂ ਦੇ ਕੋਲ ਕਿਸੇ ਵੀ ਤਰ੍ਹਾਂ ਦੀ ਟੈਕਨੋਲੋਜੀ ਹੈ ਉਸ ਦੇ ਨਾਲ ਠੀਕ ਕਰ ਲੈਂਦੇ ਨੇ ਕਿਉਂਕਿ ਸਮਾਂ ਵੀ ਬਹੁਤ ਐਡਵਾਂਸ ਹੈ ਪਰ ਮੌਕੇ ਤੇ ਇਹ ਹੁੰਦਾ ਕਿ ਜਦੋਂ ਵਿਅਕਤੀ ਸੰਮੇਰ ਹਸਪਤਾਲ ਪਹੁੰਚ ਜਾਂਦਾ ਤਾਂ ਉਸ ਨੂੰ ਸਿਚੁਏਸ਼ਨ ਨੂੰ ਸੰਭਾਲ ਲਿਆ ਜਾਂਦਾ ਤਾਂ ਰਾਜਵੀਰ ਜਵੰਦੇ ਦੀ ਵੀ ਜਿਹੜੀ ਸਿਚੁਏਸ਼ਨ ਹੈ ਉਸ ਨੂੰ ਕਾਬੂ ਕਰ ਲਿਆ ਗਿਆ ਦੱਸਿਆ ਇਹ ਜਾ ਰਿਹਾ ਹੈ ਕਿ ਹੁਣ ਥੋੜਾ ਠੀਕ ਨੇ ਬਾਕੀ ਸਵੇਰੇ ਜਿਹੜੀ ਹੈ ਕਲੀਅਰ ਸਾਰੀ ਹੀ ਖਬਰ ਬਾਾਰ ਆ ਜਾਏਗੀ ਨਿਕਲ ਕੇ ਡਾਕਟਰ ਦੱਸ ਦੇਣਗੇ ਕਿ ਕਿੰਨੇ ਸਮੇਂ ਦੇ ਵਿੱਚ ਉਹ ਠੀਕ ਹੋ ਕੇ ਆਪਣੇ ਘਰੇ ਆ ਜਾਣਗੇ ਸੋ ਸਾਰਿਆਂ ਨੂੰ ਅਰਦਾਸ ਕਰਨ ਦੀ ਜ਼ਰੂਰਤ ਹੈ ਤਾਂ ਜੋ ਆਪਣੇ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਹੱਸਦੇ ਖੇਡਦੇ ਰਾਜਵੀਰ ਤੇ ਜਵੰਦਾ ਨੇ ਜਿਹੜੇ ਦੁਬਾਰਾ ਫਿਰ ਤੋਂ ਉਸੇ ਤਰ੍ਹਾਂ ਉਹਨਾਂ ਨੇ ਪੰਜਾਬ ਦੇ ਵਿੱਚ ਪ੍ਰੋਗਰਾਮ ਲੱਗਣ ਕਿਉਂਕਿ ਮੈਰਿਜਾਂ ਦੀ ਵਿਆਹਾਂ ਦੀ ਸ਼ਾਨ ਨੇ ਰਾਜਵੀਰ ਤੇ ਜਵੰਦਾ ਰਣਜੀਤ ਬਾਵਾ ਹੋਰ ਅਜਿਹੀ ਪੰਚਸਤ ਸਰਦਾਰ ਕਲਾਕਾਰ ਨੇ ਜਿਨ੍ਹਾਂ ਦੇ ਵੱਲੋਂ ਪਾਕ ਨੂੰ ਵੀ ਵਰਲਡ ਵਾਈਟ ਪ੍ਰਮੋਟ ਕੀਤਾ ਗਿਆ ਦਲਜੀਤ ਵਰਗੇ ਸੋ ਇਹ ਵੀ ਇੱਕ ਵੱਖਰੀ ਪਹਿਚਾਣ ਦਾ ਮਾਲਕ ਸੀ ਰਾਜਵੀਰ ਜਵੰਦਾ ਜਿਸ ਨੇ ਪੰਜਾਬ ਪੰਜਾਬੀਤ ਨੂੰ ਬਹੁਤ ਸਿਖਰਾਂ ਤੇ ਪਹੁੰਚਾਇਆ ਸੋ ਉਹ ਹਲਕੇ ਆਸਤੇ ਅਰਦਾਸ ਕਰੀਏ ਕਿ ਰਾਜਵੀਰ ਜਵੰਦਾ ਆਪਣੇ ਪਰਿਵਾਰ ਦੇ ਵਿੱਚ ਛੇਤੀ ਨੂੰ ਛੇਤੀ ਠੀਕ ਹੋ ਕੇ ਪਹੁੰਚ ਜਾਣਾ ਤਾਂ ਐਸਪਾਸ ਦੀ ਬਹੁਤ ਹੀ ਵੱਡੀ ਤੇ ਅਹਿਮ ਖਬਰ ਅਸੀਂ ਤੁਹਾਰਾਂ ਨਾਲ ਸਾਂਝੀ ਕਰਨ ਜਾ ਰਹੇ ਹਾਂ ਦੱਸ ਦਈਏ ਕਿ ਪੰਜਾਬੀ ਇੰਡਸਟਰੀ ਦਾ ਬੁਲੰਦ ਆਵਾਜ਼ ਦਾ ਮਾਲਕ ਜਵਾ ਰਾਜਵੀਰ ਜਵੰਦਾ ਜਿਸ ਦਾ ਕਿ ਬੱਦੀ ਨਾਲਾਗੜ ਵਾਲੇ ਰੋਡ ਦੇ ਉੱਪਰ ਐਕਸੀਡੈਂਟ ਹੋ ਗਿਆ ਬਾਈਕ ਤੇ ਰਾਈਡ ਕਰਦੇ ਸਮੇਂ ਇਹ ਜਿਹੜੀ ਘਟਨਾ ਵਾਪਰੀ ਉਹਨਾਂ ਦੇ ਨਾਲ ਰਾਜਵੀਰ ਜਵੰਦਾ ਅਕਸਰ ਹੀ ਪਹਿਲਾਂ ਵੀ ਜਿਹੜੇ ਆ ਬਾਈਕ ਰਾਈਡਰ ਹਨ ਉਹ ਬਾਈਕ ਤੇ ਰਾਈਡ ਵਗੈਰਾ ਕਰਨ ਦੇ ਲਈ ਲਦਾਖ ਹਮਾਚਲ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਾਂਦੇ ਰਹਿੰਦੇ ਸਨ ਤਾਂ ਇਸ ਵਾਰ ਵੀ ਉਹ ਸ਼ਿਮਲੇ ਨੂੰ ਜਾ ਰਹੇ ਸੀ ਤਾਂ ਪੱਦੀ ਨਾਲਗੜ ਰੋਡ ਦੇ ਉੱਪਰ ਇੱਕ ਅਵਾਰਾ ਪਸ਼ੂ ਦੇ ਟਕਰਾਉਣ ਦੇ ਨਾਲ ਹੀ ਜਿਹੜਾ ਹਾਦਸਾ ਵਾਪਰਿਆ ਦੱਸਦੇ ਕਿ ਰਾਜਵੀਰ ਜਵੰਦਾ ਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਨੇ ਉਹਨਾਂ ਦਾ ਜਿਹੜਾ ਬ੍ਰੇਨ ਹੈ ਉਹ ਵੀ ਡੈਮੇਜ ਹੋ ਗਿਆ ਤੇ ਰੀੜ ਦੀ ਹੱਡੀ ਦੇ ਵਿੱਚ ਜਿਹੜੀ ਆ ਬਹੁਤ ਗੰਭੀਰ ਸੱਟ ਲੱਗੀ ਹੈ ਸੋ ਅਸੀਂ ਵੀ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਵੀ ਸਾਰੇ ਜਣੇ ਤਾਂ ਜੋ ਛੇਤੀ ਤੋਂ ਛੇਤੀ ਇਹ ਠੀਕ ਹੋ ਜੇ ਡਾਕਟਰਾਂ ਦੇ ਵੱਲੋਂ ਕਹਿਆ ਜਾ ਰਿਹਾ ਕਿ ਜਿਹੜੀ ਸੱਟਾਂ ਨੇ ਬਹੁਤ ਜ਼ਿਆਦਾ ਗੰਭੀਰ ਲੱਗੀਆਂ ਨੇ ਤਾਂ ਕਿਸੇ ਨੂੰ ਵੀ ਜੜਾ ਨਿਲਨ ਨਹੀਂ ਦਿੱਤਾ ਜਾ ਰਿਹਾ ਉਸਦੇ ਪਰਿਵਾਰਕ ਮੈਂਬਰ ਤੇ ਪੰਜਾਬੀ ਇੰਡਸਟਰੀ ਦੇ ਸਾਰੇ ਹੀ ਜਿੰਨੇ ਵੀ ਸਤਾਰੇ ਨੇ ਉਹ 47 ਹਸਪਤਾਲ ਦੇ ਵਿੱਚ ਲਗਾਤਾਰ ਪਹੁੰਚ ਰਹੇ ਨੇ ਸੋ ਰਾਜਵੀਰ ਜਮੰਦਰ ਦੇ ਜਿਹੜੀਆਂ ਸੱਟਾਂ ਨੇ ਉਹ ਕਾਫੀ ਗੰਭੀਰ ਨੇ ਹੁਣ ਤਾਂ ਸਿਰਫ ਅਰਦਾਸਾਂ ਹੀ ਕੰਮ ਆਉਣਗੀਆਂ ਸਾਰੇ ਜਣਿਆਂ ਦੇ ਲਈ ਇਹ ਇਹ ਬੇਨਤੀ ਹੈ ਕਿ ਆਓ ਆਪਾਂ ਉਹਦੇ ਲਈ ਅਰਦਾਸ ਕਰੀਏ ਤਾਂ ਜੋ ਛੇਤੀ ਤੋਂ ਛੇਤੀ ਉਹ ਸਿਹਤਯਾਬ ਹੋ ਕੇ ਆਪਣੇ ਮਾਪਿਆਂ ਦੇ ਕੋਲ ਆ ਜਾਵੇ ਕਿਉਂਕਿ ਪੰਜਾਬੀ ਇੰਡਸਟਰੀ ਵਿੱਚ ਰਾਜਵੀਰ ਜਵੰਦਾ ਉਹ ਇੱਕ ਅਜਿਹਾ ਸਿੰਗਰ ਹੈ ਜਿਸ ਦੀ ਆਵਾਜ਼ ਬਹੁਤ ਹੀ ਜ਼ਿਆਦਾ ਵੱਖਰੀ ਹੈ ਤੇ ਹਰ ਇੱਕ ਕਲਾਕਾਰ ਦੀ ਆਪਣੀ ਆਪਣੀ ਏਮੇਤ ਹੈ ਸਾਰੇ ਹੀ ਸਟਾਰ ਨੇ ਜਿਹੜੇ ਵਜਾ ਇੰਡਸਟਰੀ ਦੇ ਬਹੁਤ ਅਨਮੋਲ ਹੀਰੇ ਨੇ ਪੰਜਾਬ ਦੇ ਹੜਾਂ ਦੇ ਦੌਰਾਨ ਤੁਸੀਂ ਦੇਖਿਆ ਕਿਸ ਤਰ੍ਹਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਖੜੇ ਨੇ ਇਸ ਤਰ੍ਹਾਂ ਹੀ ਰਾਜਵੀਰ ਜਵੰਦਾ ਵੀ ਸਾਰੇ ਦਿਨ ਨਾਲ ਖੜਦਾ ਸੀ ਤਾਂ ਹੁਣ ਉਸ ਦੇ ਉੱਪਰ ਜਿਹੜਾ ਵਿਚਾਰੇ ਉੱਪਰ ਇਹ ਦੁੱਖਾਂ ਦਾ ਪਹਾੜ ਟੁੱਟਿਆ ਉਸ ਦੇ ਸੱਟਾਂ ਵੱਜੇ ਨੇ ਕਾਫੀ ਗੰਭੀਰ ਨੇ ਤੁਹਾਨੂੰ ਦੱਸਦੀ ਕਿ ਰਾਜਵੀਰ ਜਬੰਦਾ ਗਰਦਾਸ ਮਾਨ ਪੰਜਾਬੀ ਇੰਡਸਟਰੀ ਦੇ ਬਾਬਾ ਬੋੜ ਕਲਾਕਾਰ ਨੇ ਜਿਹੜੇ ਉਹਨਾਂ ਦੇ ਵੀ ਬਹੁਤ ਵੱਡੇ ਫੈਨਸ ਹਨ ਅਕਸਰ ਤੁਸੀਂ ਡੱਫਲੀ ਲੈ ਕੇ ਸਟੇਜ ਤੇ ਗਾਣੇ ਸੁਣਿਆ ਹੋਵੇਗਾ ਗਰਦਾਸ ਮਾਨ ਨੂੰ ਵੀ ਫੋਲੋ ਕਰਦੇ ਸਨ ਤਾਂ ਗਰਦਾਸ ਮਾਨ ਵੀ ਫੌਟਿੰਗ ਸੱਤ ਸਤਾਲ ਦੇ ਵਿੱਚ ਪਹੁੰਚੇ ਸੀ ਤਾਂ ਗੁਲਾਬ ਸਿੱਧੂ ਮਨਕੀਰ ਤੌਲਖ ਤੇ ਆਪਣੇ ਹੋਰ ਬਹੁਤ ਸਾਰੇ ਜਿਹੜੇ ਨਾਮੀ ਇੰਡਸਟਰੀ ਦੇ ਕਲਾਕਾਰ ਨੇ ਕਿਉਂਕਿ ਸਾਰਿਆਂ ਦਾ ਨਾਮ ਨਹੀਂ ਲਿਆ ਜਾ ਸਕਦਾ ਸਾਰੇ ਹੀ ਤਕਰੀਬ ਪਰ ਪਹੁੰਚੇ ਨੇ ਜਿੰਨੀ ਵੀ ਇੰਡਸਟਰੀ ਇਹ ਮੌਜੂਦਾ ਸਮੇਂ ਦੇ ਵਿੱਚ ਮੋਹਾਲੀ ਸ਼ਹਿਰ ਦੇ ਵਿੱਚ ਪ੍ਰੈਜ਼ੈਂਟ ਹੈ ਉਹ ਸਾਰੇ ਹੀ ਉਸ ਦਾ ਹਾਲਚਾਲ ਜਾਣਨ ਦੇ ਲਈ ਪਹੁੰਚੇ ਨੇ ਤਾਂ ਬਹੁਤ ਸਾਰੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਨਿਕਲ ਕੇ ਜਿਸ ਦੇ ਵਿੱਚ ਨਾਮੀ ਸ਼ਖਸੀਅਤਾਂ ਜਿਹੜੀਆਂ ਵੀਡੀਓ ਸਪਾਰੀਆਂ ਨੇ ਸੋਸ਼ਲ ਮੀਡੀਆ ਤੇ ਬਹੁਤ ਸਾਰਿਆਂ ਨੇ ਅਰਦਾਸ ਕੀਤੀ ਹੈ ਕਿ ਰਾਜਵੀਰ ਜਵੰਦੇ ਨੂੰ ਕੁਝ ਵੀ ਨਾ ਹੋਵੇ ਉਹ ਸਹੀ ਸਲਮਤ ਹੋਵੇ ਠੀਕ ਠਾਕ ਆਪਣੇ ਕਰੇ ਪਹੁੰਚ ਜਾਵੇ ਕਿਉਂਕਿ ਇਹ ਜਿਹੜੀ ਖਬਰ ਇੱਕੋ ਦਮ ਹੀ ਲੋਕਾਂ ਦੇ ਵੱਲੋਂ ਜਿਹੜੀ ਵੜਾ ਦਿੱਤੀ ਗਈ ਹੈ ਹਾਲਾਂਕਿ ਸੱਟਾਂ ਤਾਂ ਲੱਗੀਆਂ ਨੇ ਬ੍ਰੇਂਡ ਦੇ ਵਿੱਚ ਰੀਡ ਦੀ ਹੱਡੀ ਦੇ ਵਿੱਚ ਵੀ ਪਰ ਲੋਕ ਸੋਸ਼ਲ ਮੀਡੀਆ ਦੇ ਉੱਪਰ ਖਬਰ ਨੂੰ ਚੜਾ ਵਧਾ ਕੇ ਵੀ ਬਹੁਤ ਜ਼ਿਆਦਾ ਦੱਸ ਦਿੰਦੇ ਨੇ ਕਿ ਉਸ ਦਾ ਪ੍ਰੇਨ ਹੈ ਡਾਟੇਜ ਹੋ ਗਿਆ ਉਹ ਕਦੇ ਉੱਠ ਨਹੀਂ ਪਾਊਗਾ ਜੇ ਨਹੀਂ ਪਾਊਗਾ ਸੋ ਇਸ ਤਰ੍ਹਾਂ ਦੀ ਜਿਹੜੀ ਘਟੀਆਂ ਇਨਸਾਨ ਵੀ ਨੇ ਜਿਹੜੇ ਤਾਂ ਫੇਮ ਦੇ ਕਰਕੇ ਪੋਸਟਾਂ ਪਾ ਰਹੇ ਨੇ ਸੋ ਇਦਾਂ ਦੀ ਕੋਈ ਗੱਲ ਨਹੀਂ ਹੈ ਕਿ ਡਾਕਟਰੀ ਇਲਾਜ ਬਹੁਤ ਪਰੇ ਤੋਂ ਪਰੇ ਪਏ ਨੇ ਇਸੋ ਅਰਦਾਸ ਕਰਨ ਦਾ ਟਾਈਮ ਹੈ ਕਿ ਛੇਤੀ ਛੇਤੀ ਉਹ ਡਾਕਟਰੀ ਇਲਾਜ ਦੇ ਨਾਲ ਕੀ ਹੋ ਕੇ ਆਪਣਾ ਪਹਿਲਾ ਵਾਂਗ ਇਹ ਦੁਨੀਆਂ ਦੇ ਵਿੱਚ ਉਸੇ ਤਰ੍ਹਾਂ ਹੱਸਦੇ ਖੇਡਦੇ ਹੋ ਜਾਣ ਤਾਂ ਥੋੜਾ ਸਮਾਂ ਪਹਿਲਾਂ 46 ਹਸਪਤਾਲ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਉਹਨਾਂ ਦੀ ਮਾਤਾ ਜੀ ਉਹਨਾਂ ਦੇ ਵਾਈਫ ਉਹਨਾਂ ਦੇ ਭੈਣ ਸਾਰੇ ਹੀ ਪਹੁੰਚ ਚੁੱਕੇ ਸਨ ਤਾਂ ਬਹੁਤ ਸਾਰੇ ਜਿਹੜੇ ਪੋਲਿਟੀਕਲ ਲੀਡਰ ਨੇ ਪੰਜਾਬ ਦੀ ਸਰਕਾਰ ਦੇ ਉਹਨਾਂ ਦੇ ਬਲ ਵੀ ਡਿਪੀਟ ਕਰਕੇ ਉਹਨਾਂ ਦੀ ਸਿਹਤ ਯਾਤਰੀ ਦੇ ਲਈ ਅਰਦਾਸਾਂ ਕੀਤੀਆਂ ਗਈਆਂ ਨਹੀਂ ਸੋ ਇਹ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਜਿਹੜੇ ਨਾਮੀ ਗਾਇਕ ਨੇ ਉੱਥੇ ਲਗਾਤਾਰ ਪਾਲਚਰੇ ਨੇ ਸੋ ਸਾਰਾ ਹੀ মিডিਆ ਵੀ ਉਹਨਾਂ ਦੀ ਇਸ ਜਿਹੜੀ ਮਤਭਾਗੀ ਘਟਨਾ ਉਹਦੇ ਨਾਲ ਵਾਪਰੀ ਇਹਨੂੰ ਕਵਰੇਜ ਕਰਕੇ ਲੋਕਾਂ ਤੱਕ ਪਹੁੰਚਾ ਰਿਹਾ ਤਾਂ ਉੱਥੇ ਅਸੀਂ ਵੀ ਤੁਹਾਨੂੰ ਜਿਹੜੀ ਪਲ-ਪਲ ਦੀ ਅਪਡੇਟ ਆ ਉਹਦੇ ਦੇ ਰਵਾਂਗੇ ਕਿ ਕਿਸ ਤਰੀਕੇ ਦੇ ਨਾਲ ਹੁਣ ਉਹ ਠੀਕ ਨੇ ਜਾਂ ਅਗਲਾ ਕੀ ਪ੍ਰੋਸੈਸ ਹੋਏਗਾ ਡਾਕਟਰ ਕਿਸ ਤਰ੍ਹਾਂ ਨਵਾਂ ਦੇ ਗੜਾ ਇਲਾਜ ਕਰਨ ਲੱਗੇ ਹੋਏ ਨੇ 47 ਹਸਪਤਾਲ ਦੇ ਬਾਹਰ ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਕਲਾਕਾਰ ਆ ਕੇ ਉਹਨਾਂ ਦਾ ਹਾਲਚਲ ਜਾਣ ਕੇ ਗਏ ਨੇ ਹਾਲਾਂਕਿ ਡਾਕਟਰ